ਬਹਿ ਜਾਓ, ਬਹਿ ਜਾਓ, ਇੱਥੇ ਸਾਰੀਆਂ ਜਣੀਆਂ ਬਹਿ ਜਾਓ।
ਥੱਲੇ ਬਹਿ ਜਾ, ਬਹਿ ਜਾ ਥੱਲੇ, ਥੱਲੇ ਥੱਲੇ ਪੂਰਾ ਆ ਜਾ, ਪੂਰਾ ਆ ਜਾ, ਬਹਿ ਜਾ ਥੱਲੇ, ਆ ਜਾ, ਆ ਜਾ, ਬਹਿ ਜਾ।
ਥੱਲੇ ਬਹਿ ਜਾਓ।
ਆਹ ਗੱਡੀ ਖੜੀ ਆ।
ਜਾਇ ਗਈ ਉਰੇ ਚਾਸਵਾਰ ਜੀ। ਕਹਿੰਦੀ ਮੈਂ ਹੁਣ ਗੁ- ਗੁੱਡੀ ਦਾ ਵਿਆਹ ਮੈਂ ਮਿਲ ਕੇ ਆਉਣੀ ਆ, ਭੱਜ ਕੇ ਚੱਲ ਜਾ ਆਉਣੀ ਆ।
ਆਸ ਤਾਂ ਜੀ ਬਸ ਜਾ ਰਹੇ ਸੀਗੇ ਜੀ ਆਪਦੀ ਸਾਈਡ, ਤੇ ਸੋ ਲਿਆ ਕੇ ਜੀ ਪਹਿਲਾਂ ਤਾਂ ਟੱਕਾ ਮਾਰਿਆ ਮੇਰੇ ਮੂਹਰਲਾ ਟਾਇਰ ਪਿਛਲੇ ਟਾਇਰਾਂ ਦੇ ਉੱਤੇ ਦੇ ਕਰਤੇ ਜੀ।
ਅੱਛਾ, ਫੇਟ ਲੱਗੀ?
ਹਾਂ ਜੀ ਹਾਂ।
ਮਾਤਾ ਟਾਇਰਾਂ ਥੱਲੇ ਆ ਗਈ?
ਮਾਤਾ ਟਾਇਰਾਂ ਥੱਲੇ ਆ ਗਈ ਜੀ।
ਇੱਥੇ ਕਿ ਅੱਗੇ ਕਿੱਥੇ ਜਾਣਾ ਸੀ?
ਅੱਗੇ ਚਾਸ ਵਾਲੇ ਜਾਣਾ ਸੀਗਾ ਜੀ।
ਅੱਛਾ, ਨੇੜੇ ਉਹ ਸੀਗਾ।
ਹਾਂ ਜੀ, ਮੱਥਾ ਟੇਕ ਕੇ ਆਉਣਾ ਸੀਗਾ ਜੀ ਬਸ। ਡਰਾਈਵਰ ਭੱਜ ਗਿਆ ਜੀ, ਨਾ ਗੱਡੀ ਵਾਲਾ ਮਾਲਕ ਆਇਆ ਜੀ, ਨਾ ਜੇ ਕੋਈ ਡਰਾਈਵਰ ਨਹੀਂ ਜਾਂ ਮਾਲਕ ਨਹੀਂ ਆਉਂਦਾ ਜੀ, ਉਹਨਾਂ ਚਿਰ ਅਸੀਂ ਡੈੱਡ ਬੋਡੀ ਕਿਵੇਂ ਚੱਕ ਲਈਏ ਜੀ? ਉਹ ਵੀ ਪੰਜਾਹ ਬਵੰਜਾ ਪੰਜਾਹ ਸਾਲ ਦੀ ਜੀ।
ਅੱਛਾ।
ਮੇਰਾ ਨਾਮ ਕੁਲਵਿੰਦਰ ਸਿੰਘ ਵਿੱਕੀ ਹੈ ਜੀ। ਹੱਥ ਬੰਨ੍ਹ ਕੇ ਇਹ ਬੇਨਤੀ ਹੈ ਜੀ, ਜਾਂ ਡਰਾਈਵਰ ਜਾਂ ਇੱਥੇ ਮਾਲਕ ਉਹਦਾ ਆਉਣਾ ਚਾਹੀਦਾ। ਦੋ ਘੰਟੇ ਹੋ ਗਏ ਡੈੱਡ ਬਾਡੀ ਪਈ ਨੂੰ, ਜਿੰਨਾ ਚਿਰ ਕੋਈ ਹੱਥ ਬੈਸ ਨਾ ਹੁੰਦਾ ਡੈੱਡ ਬਾਡੀ ਨਹੀਂ ਚੱਕਦੇ। ਜਾਂ ਪਰਚਾ ਇੱਥੇ ਵੀ ਦਰਜ ਹੋ ਸਕਦਾ ਜੀ। ਡਰਾਈਵਰ ਜਾਂ ਮਾਲਕ ਇੱਥੇ ਬੁਲਾਓ, ਇੱਥੇ ਪਰਚਾ ਦਰਜ ਕਰਾਵਾਂਗੇ ਅਸੀਂ। ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਜੀ, ਸਾਨੂੰ ਇੱਥੇ ਬੰਦਾ ਚਾਹੀਦਾ ਹੈ।
ਬਹਿ ਜਾਓ, ਬਹਿ ਜਾਓ, ਇੱਥੇ ਸਾਰੀਆਂ ਜਣੀਆਂ ਬਹਿ ਜਾਓ।
ਥੱਲੇ ਬਹਿ ਜਾ, ਬਹਿ ਜਾ ਥੱਲੇ, ਥੱਲੇ ਥੱਲੇ ਪੂਰਾ ਆ ਜਾ, ਪੂਰਾ ਆ ਜਾ, ਬਹਿ ਜਾ ਥੱਲੇ, ਆ ਜਾ, ਆ ਜਾ, ਬਹਿ ਜਾ।
ਥੱਲੇ ਬਹਿ ਜਾਓ।
ਆਹ ਗੱਡੀ ਖੜੀ ਆ।
ਜਾਇ ਗਈ ਉਰੇ ਚਾਸਵਾਰ ਜੀ। ਕਹਿੰਦੀ ਮੈਂ ਹੁਣ ਗੁ- ਗੁੱਡੀ ਦਾ ਵਿਆਹ ਮੈਂ ਮਿਲ ਕੇ ਆਉਣੀ ਆ, ਭੱਜ ਕੇ ਚੱਲ ਜਾ ਆਉਣੀ ਆ।
ਆਸ ਤਾਂ ਜੀ ਬਸ ਜਾ ਰਹੇ ਸੀਗੇ ਜੀ ਆਪਦੀ ਸਾਈਡ, ਤੇ ਸੋ ਲਿਆ ਕੇ ਜੀ ਪਹਿਲਾਂ ਤਾਂ ਟੱਕਾ ਮਾਰਿਆ ਮੇਰੇ ਮੂਹਰਲਾ ਟਾਇਰ ਪਿਛਲੇ ਟਾਇਰਾਂ ਦੇ ਉੱਤੇ ਦੇ ਕਰਤੇ ਜੀ।
ਅੱਛਾ, ਫੇਟ ਲੱਗੀ?
ਹਾਂ ਜੀ ਹਾਂ।
ਮਾਤਾ ਟਾਇਰਾਂ ਥੱਲੇ ਆ ਗਈ?
ਮਾਤਾ ਟਾਇਰਾਂ ਥੱਲੇ ਆ ਗਈ ਜੀ।
ਇੱਥੇ ਕਿ ਅੱਗੇ ਕਿੱਥੇ ਜਾਣਾ ਸੀ?
ਅੱਗੇ ਚਾਸ ਵਾਲੇ ਜਾਣਾ ਸੀਗਾ ਜੀ।
ਅੱਛਾ, ਨੇੜੇ ਉਹ ਸੀਗਾ।
ਹਾਂ ਜੀ, ਮੱਥਾ ਟੇਕ ਕੇ ਆਉਣਾ ਸੀਗਾ ਜੀ ਬਸ। ਡਰਾਈਵਰ ਭੱਜ ਗਿਆ ਜੀ, ਨਾ ਗੱਡੀ ਵਾਲਾ ਮਾਲਕ ਆਇਆ ਜੀ, ਨਾ ਜੇ ਕੋਈ ਡਰਾਈਵਰ ਨਹੀਂ ਜਾਂ ਮਾਲਕ ਨਹੀਂ ਆਉਂਦਾ ਜੀ, ਉਹਨਾਂ ਚਿਰ ਅਸੀਂ ਡੈੱਡ ਬੋਡੀ ਕਿਵੇਂ ਚੱਕ ਲਈਏ ਜੀ? ਉਹ ਵੀ ਪੰਜਾਹ ਬਵੰਜਾ ਪੰਜਾਹ ਸਾਲ ਦੀ ਜੀ।
ਮੇਰਾ ਨਾਮ ਕੁਲਵਿੰਦਰ ਸਿੰਘ ਵਿੱਕੀ ਹੈ ਜੀ। ਹੱਥ ਬੰਨ੍ਹ ਕੇ ਇਹ ਬੇਨਤੀ ਹੈ ਜੀ, ਜਾਂ ਡਰਾਈਵਰ ਜਾਂ ਇੱਥੇ ਮਾਲਕ ਉਹਦਾ ਆਉਣਾ ਚਾਹੀਦਾ। ਦੋ ਘੰਟੇ ਹੋ ਗਏ ਡੈੱਡ ਬਾਡੀ ਪਈ ਨੂੰ, ਜਿੰਨਾ ਚਿਰ ਕੋਈ ਹੱਥ ਬੈਸ ਨਾ ਹੁੰਦਾ ਡੈੱਡ ਬਾਡੀ ਨਹੀਂ ਚੱਕਦੇ। ਜਾਂ ਪਰਚਾ ਇੱਥੇ ਵੀ ਦਰਜ ਹੋ ਸਕਦਾ ਜੀ। ਡਰਾਈਵਰ ਜਾਂ ਮਾਲਕ ਇੱਥੇ ਬੁਲਾਓ, ਇੱਥੇ ਪਰਚਾ ਦਰਜ ਕਰਾਵਾਂਗੇ ਅਸੀਂ। ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਜੀ, ਸਾਨੂੰ ਇੱਥੇ ਬੰਦਾ ਚਾਹੀਦਾ ਹੈ।
ਬਹਿ ਜਾਓ, ਬਹਿ ਜਾਓ, ਇੱਥੇ ਸਾਰੀਆਂ ਜਣੀਆਂ ਬਹਿ ਜਾਓ।
ਥੱਲੇ ਬਹਿ ਜਾ, ਬਹਿ ਜਾ ਥੱਲੇ, ਥੱਲੇ ਥੱਲੇ ਪੂਰਾ ਆ ਜਾ, ਪੂਰਾ ਆ ਜਾ, ਬਹਿ ਜਾ ਥੱਲੇ, ਆ ਜਾ, ਆ ਜਾ, ਬਹਿ ਜਾ।
ਥੱਲੇ ਬਹਿ ਜਾਓ।
ਆਹ ਗੱਡੀ ਖੜੀ ਆ।
ਹਾਏ ਰੱਬਾ ਓਏ, ਓਏ ਕੱਖ ਪਾ ਕੇ ਆਈ ਆ ਜਾਇ ਗਈ ਉਰੇ ਚਾਸਵਾਰ ਜੀ।
ਤੂੰ ਨਹੀਂ ਕਦੇ ਕਿਸੇ ਦਾ ਮੇਰੇ ਕੋਲ ਆਈ ਆ ਭਾਈ, ਇਹ ਤਾਂ ਸਾਡੇ ਕੋਲ ਹੀ ਆਈ ਸੀ।
ਕਹਿੰਦੀ ਮੈਂ ਹੁਣ ਗੁ- ਗੁੱਡੀ ਦਾ ਵਿਆਹ ਮੈਂ ਮਿਲ ਕੇ ਆਉਣੀ ਆ, ਭੱਜ ਕੇ ਚੱਲ ਜਾ ਆਉਣੀ ਆ।
ਆਸ ਤਾਂ ਜੀ ਬਸ ਜਾ ਰਹੇ ਸੀਗੇ ਜੀ ਆਪਦੀ ਸਾਈਡ, ਉਸੋਂ ਲਿਆ ਕੇ ਜੀ ਪਹਿਲਾਂ ਤਾਂ ਟੱਕਾ ਮਾਰਿਆ ਮੇਰੇ ਮੂਹਰਲਾ ਟਾਇਰ ਪਿਛਲੇ ਟਾਇਰਾਂ ਦੇ ਉੱਤੇ ਦੇ ਕੱਢਤੇ ਜੀ।
ਅੱਛਾ, ਫੇਟ ਲੱਗੀ?
ਹਾਂ ਜੀ ਹਾਂ।
ਮਾਤਾ ਟਾਇਰਾਂ ਥੱਲੇ ਆ ਗਈ?
ਮਾਤਾ ਟਾਇਰਾਂ ਥੱਲੇ ਆ ਗਈ ਜੀ।
ਅ, ਇੱਥੇ ਕਿ ਅੱਗੇ ਕਿੱਥੇ ਜਾਣਾ ਸੀ?
ਅੱਗੇ ਚਾਸ ਵਾਲੇ ਜਾਣਾ ਸੀਗਾ ਜੀ।
ਅੱਛਾ, ਨੇੜੇ ਉਹ ਸੀਗਾ ਬਿਲਕੁਲ।
ਹਾਂ ਜੀ, ਮੱਥਾ ਟੇਕ ਕੇ ਆਉਣਾ ਸੀਗਾ ਜੀ ਬਸ। ਡਰਾਈਵਰ ਭੱਜ ਗਿਆ ਜੀ, ਨਾ ਗੱਡੀ ਵਾਲਾ ਮਾਲਕ ਆਇਆ ਜੀ, ਨਾ ਜੇ ਕੋਈ ਡਰਾਈਵਰ ਨਹੀਂ ਜਾਂ ਮਾਲਕ ਨਹੀਂ ਆਉਂਦਾ ਜੀ, ਉਹਨਾਂ ਚਿਰ ਅਸੀਂ ਡੈੱਡ ਬੋਡੀ ਕਿਵੇਂ ਚੱਕ ਲਈਏ ਜੀ?
ਤੇ
ਉਹ ਵੀ ਪੰਜਾਹ ਬਵੰਜਾ ਪੰਜਾਹ ਸਾਲ ਦੀ ਜੀ।
ਅੱਛਾ ਜੀ।
ਮੇਰਾ ਨਾਮ ਕੁਲਵਿੰਦਰ ਸਿੰਘ ਵਿੱਕੀ ਹੈ ਜੀ। ਹੱਥ ਬੰਨ੍ਹ ਕੇ ਇਹ ਬੇਨਤੀ ਹੈ ਜੀ, ਜਾਂ ਡਰਾਈਵਰ ਜਾਂ ਇੱਥੇ ਮਾਲਕ ਉਹਦਾ ਆਉਣਾ ਚਾਹੀਦਾ। ਦੋ ਘੰਟੇ ਹੋ ਗਏ ਡੈੱਡ ਬਾਡੀ ਪਈ ਨੂੰ, ਜਿੰਨਾ ਚਿਰ ਕੋਈ ਹੱਥ ਫੈਸਲਾ ਨਹੀਂ ਹੁੰਦਾ, ਡੈੱਡ ਬਾਡੀ ਨਹੀਂ ਚੱਕਦੇ। ਜਾਂ ਪਰਚਾ ਇੱਥੇ ਵੀ ਦਰਜ ਹੋ ਸਕਦਾ ਜੀ। ਡਰਾਈਵਰ ਜਾਂ ਮਾਲਕ ਇੱਥੇ ਬੁਲਾਓ, ਇੱਥੇ ਪਰਚਾ ਦਰਜ ਕਰਾਵਾਂਗੇ ਜੀ। ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਜੀ, ਸਾਨੂੰ ਇੱਥੇ ਬੰਦਾ ਚਾਹੀਦਾ ਹੈ।